ਵਿਜੇ ਦਿਵਸ ਦੇ ਮੌਕੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਯੁੱਧ ਸਮਾਰਕ ਤੇ ਸ਼ਹੀਦਾਂ ਨੂੰ ਕੀਤੇ ਸ਼ਰਧਾ ਸੁਮਨ ਤੇ ਕਿਹਾ, ਸੈਨਿਕਾਂ ਦੀ ਸ਼ਹਾਦਤ ਦੇ ਕਾਰਨ ਅੱਜ ਅਸੀਂ ਖੁੱਲ੍ਹੀ ਹਵਾ ਵਿੱਚ ਸਾਹ ਲੈ ਰਹੇ ਹਾਂ।
ਤੰਗ ਹੋ ਗਿਆ ਕਿ ਇਹਨਾਂ ਨੇ ਸਾਡਾ ਇੱਕ ਦੇਸ਼ ਜੋ ਹੈ, ਪਾਕਿਸਤਾਨ ਦਾ ਇੱਕ ਹਿੱਸਾ ਜੋ ਹੈ, ਉੱਤੇ ਹਮਲਾ ਕਰਤਾ। 3 ਦਸੰਬਰ ਨੂੰ ਪਾਕਿਸਤਾਨ ਨੇ ਇੰਡੀਆ ਦੇ, ਭਾਰਤ ਦੇ 11 ਏਅਰਪੋਰਟ ਦੇ ਉੱਪਰ ਹਮਲਾ ਕਰਤਾ 3 ਦਸੰਬਰ ਦੀ ਸ਼ਾਮ ਨੂੰ। ਤੁਹਾਨੂੰ ਪਤਾ ਹੈ, ਇਹ ਇੱਕ ਬਹੁਤ ਮੁਸ਼ਕਲ ਲੜਾਈ ਸੀ ਕਿ ਭਾਰਤ ਨੂੰ ਦੋ ਦੋ ਤਰ੍ਹਾਂ ਦੇ ਈਸਟ ਵੈਸਟ ਤੇ ਔਰ ਪਾਕਿਸਤਾਨ ਵਿੱਚ ਲੜਨਾ ਪਿਆ ਰਿਹਾ ਸੀ, ਲੇਕਿਨ ਫਿਰ ਵੀ ਭਾਰਤੀ ਫੌਜਾਂ ਦੀ ਬਹਾਦਰੀ ਦੇ ਨਾਲ ਭਾਰਤੀ ਫੌਜ ਨੇ ਪਾਕਿਸਤਾਨ ਉੱਪਰ ਜਿੱਤ ਪ੍ਰਾਪਤ ਕੀਤੀ, ਜਿਹਦੇ ਵਿੱਚ ਤਕਰੀਬਨ ਭਾਰਤ ਦੇ 3800 ਜੋ ਜਵਾਨ ਸੀ ਸ਼ਹੀਦ ਹੋ ਗਏ ਔਰ 8000 ਦੇ ਕਰੀਬ ਜੋ ਬੁਰੀ ਤਰ੍ਹਾਂ ਜ਼ਖਮੀ ਹੋਏ, ਉਹ ਹਾਲੇ ਵੀ।
ਜਿਹੜੇ ਸਾਡੇ ਸਾਥੀ, ਮੇਰੇ ਬਜ਼ੁਰਗ ਉਸ ਵੇਲੇ ਲੜੇ ਫੌਜ ਵੱਲੋਂ, ਚਾਹੇ ਸਾਡੇ ਵਿੱਚ ਮੌਜੂਦ ਹੈ। ਔਰ ਜਿੱਥੇ ਮੈਂ ਅਮਰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦਾ, ਉੱਥੇ ਜਿਹੜੇ ਵੀਰ ਸਾਥੀ ਜਿਹੜੇ ਆਪਣਾ ਆਪਣਾ ਐਕਸਪੀਰੀਅੰਸ ਦੱਸ ਕੇ ਗਏ ਆ ਲੜਾਈ ਦਾ, ਇਹ ਸਾਡੇ ਲਈ ਇਹ ਬਹੁਤ ਪ੍ਰੇਰਨਾਯੋਗ ਰਹੇਗਾ। ਅਗਰ ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਸਰੈਂਡਰ ਕਿਸੇ ਮੁਲਕ ਤੋਂ ਹੋਇਆ ਫੌਜ ਦਾ, 93,000 ਫੌਜੀਆਂ ਦਾ, ਉਹ ਸਾਡੀ ਹਿੰਦੁਸਤਾਨ ਦੀ ਬਹਾਦਰ ਫੌਜ ਨੇ ਕਰਾਇਆ, ਜਿਹਦੇ ਵਿੱਚ ਪੰਜਾਬ ਦੇ ਸਭ ਤੋਂ ਜ਼ਿਆਦਾ ਵੀਰ ਸਪੂਤ ਅੱਜ ਵੀ ਮੌਜੂਦ ਹੈ ਔਰ ਉਹ ਸ਼ਹਾਦਤਾਂ ਹੋਈਆਂ। ਪਹਿਲਾਂ ਤਾਂ ਅਮਰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦਾ, ਉਹਨਾਂ ਨੂੰ ਜੈ ਹਿੰਦ ਕਹਿਣਾ ਔਰ ਜਿਹੜੇ ਸਾਡੇ ਵਿੱਚ ਮੌਜੂਦ ਹੈ ਉਹਨਾਂ ਨੂੰ ਚਰਨ ਬੰਦਨਾ ਕਰਦਾ, ਉਹਨਾਂ ਕੋ ਅਸ਼ੀਰਵਾਦ ਲੈਣਾ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਬਣਿਆ ਰਹੇ ਵੀਰ ਸਪੂਤਾਂ ਦਾ।
ਇੱਕ ਗ੍ਰੀਨ ਪਾਰਕ ਦੇ ਨਾਲ ਆਏ ਹੈਗੇ ਆ, ਕੀ ਹੈਗਾ ਪ੍ਰੋਗਰਾਮ?
16 ਦਸੰਬਰ ਵਿਜੇ ਦਿਵਸ, ਅਮਰ ਸ਼ਹੀਦ ਜਿਨ੍ਹਾਂ ਨੇ ਮੁਕਤੀ ਵਾਹਿਨੀ ਲਈ ਸਾਡੀ ਸਰਕਾਰ ਨੇ ਪ੍ਰਣ ਲਿਆ, ਈਸਟ ਬੰਗਲਾਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਪਾਕਿਸਤਾਨ ਦੇ ਜ਼ੁਲਮਾਂ ਤੋਂ ਬਚਾਇਆ ਔਰ ਉਹਦੇ ਲਈ ਸਾਡੀਆਂ ਸਾਰੀਆਂ ਪੀੜ੍ਹੀਆਂ ਇਹਨਾਂ ਅਮਰ ਸ਼ਹੀਦਾਂ ਦੀਆਂ ਰਿਣੀ ਹੈ। ਔਰ ਹੁਸ਼ਿਆਰਪੁਰ ਦੀ ਧਰਤੀ ਜਿਹੜੀ ਹੈ, ਇਹਦੇ 'ਚੋਂ ਜਿੱਦਾਂ ਦੱਸਿਆ ਗਿਆ ਸਭ ਤੋਂ ਜ਼ਿਆਦਾ ਸ਼ਹੀਦ ਹੋਏ ਆ, ਸਭ ਤੋਂ ਜ਼ਿਆਦਾ ਵਿਡੋਜ਼ ਇੱਥੇ ਹੈ। ਇਸ ਧਰਤੀ ਨੂੰ ਵੀਰਤਾ ਦਾ ਮਾਣ ਪ੍ਰਾਪਤ ਹੈ ਔਰ ਜਿੱਥੇ ਅਸੀਂ ਸ਼ਰਧਾ ਸੁਮਨ ਅਰਪਿਤ ਕੀਤੇ ਹੈ ਔਰ ਜਿਹੜੇ ਉਸ ਜੰਗ ਦੇ ਵਿੱਚ ਲੜੇ ਬਹੁਤ ਸਾਰੇ ਉਸ ਵੇਲੇ ਦੇ ਫੌਜ ਦੇ, ਸਾਡੇ ਨੇਵੀ ਦੇ, ਏਅਰ ਫੋਰਸ ਦੇ, ਆਰਮੀ ਦੇ ਜਵਾਨ ਇੱਥੇ ਮੌਜੂਦ ਸੀਗੇ। ਉਹਨਾਂ ਨੇ ਆਪਣਾ ਜਿਹੜਾ ਉਸ ਵੇਲੇ ਲੜਾਈ ਦਾ ਐਕਸਪੀਰੀਅੰਸ ਵਰਣਨ ਕੀਤਾ। ਔਰ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਜਿਹੜੇ ਵੀਰਤਾ ਦੇ ਕਿੱਸੇ ਹੁੰਦੇ ਨਾ, ਉਸ ਤੋਂ ਵੱਡੀ ਦੁਨੀਆ 'ਚ ਕੋਈ ਸੁਣਨ ਨੂੰ ਹੋਰ ਦਿਲ ਕੁਛ ਨਹੀਂ ਕਰਦਾ। ਤੁਸੀਂ ਚਾਹੇ ਪੁਰਾਣੀ ਆਪਾਂ ਪੜ੍ਹਦੇ ਹੀ ਹੈ, ਅਸੀਂ ਵੀਰਤਾ ਦੇ ਕਿੱਸੇ ਪੜ੍ਹਦੇ ਆਏ ਹਾਂ। ਸੋ ਬੜਾ ਅੱਛਾ ਲੱਗਾ। ਮੈਂ ਉਹਨਾਂ ਨੂੰ ਕਿਹਾ ਇਹਦਾ ਸੰਕਲਨ ਕਰੋ ਔਰ ਉਹਦਾ ਜਿਹੜਾ ਪਬਲਿਸ਼ਿੰਗ ਹੈ ਅਸੀਂ ਕਰਾਂਗੇ, ਕਿਉਂਕਿ ਹੁਸ਼ਿਆਰਪੁਰ ਦੀ ਧਰਤੀ ਤੋਂ, ਹੁਸ਼ਿਆਰਪੁਰ ਜ਼ਿਲ੍ਹੇ ਤੋਂ ਕਰਾਂਗੇ। ਇੱਥੇ ਅਮਰ ਸ਼ਹੀਦਾਂ ਦੇ ਪਿੱਛੇ ਨਾਮ ਸੰਕਲਨ ਹੈ। ਸੋ ਇਹਨਾਂ ਨੂੰ, ਇਹਨਾਂ ਦੀਆਂ ਪਰਿਵਾਰਾਂ ਨੂੰ ਹਮੇਸ਼ਾ ਹੀ ਸਲੂਟ ਹੈ ਔਰ ਸਾਡਾ ਸਾਰੇ ਹੀ ਸਮਾਜ ਦਾ, ਸਾਰੇ ਦੇਸ਼ ਦਾ, ਸਾਰੇ ਸਮਾਜ ਦਾ ਇੱਕ ਫਰਜ਼ ਬਣਦਾ ਵੀ ਜਿਹੜੇ ਸਾਡੇ ਫੌਜ ਦੇ ਪਰਿਵਾਰਾਂ ਨੇ ਹਮੇਸ਼ਾ ਕੁਰਬਾਨੀਆਂ ਕੀਤੀਆਂ, ਅਸੀਂ ਉਹਨਾਂ ਦੀ ਵੈਲਿਊਜ਼ ਨੂੰ ਸਮਝੀਏ। ਔਰ ਸਰਕਾਰ, ਮੈਂ ਕਹਿ ਸਕਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਇਹ ਸਰਕਾਰ ਨੇ, ਦਿੱਲੀ 'ਚ ਆਮ ਆਦਮੀ ਦੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਸਾਹਿਬ ਦੀ ਨੇ, ਉਹਨਾਂ ਨੇ ਇਹਨਾਂ ਸ਼ਹੀਦਾਂ ਦੇ ਲਈ ਅੱਗੇ ਆ ਕੇ ਤਾਂ ਕਿ ਉਹਨਾਂ ਨੂੰ ਕਿਤੇ ਜਾਣਾ ਨਾ ਪਵੇ। ਉਹ ਸਾਡਾ ਮਕਸਦ ਹੈ ਕਿਸੇ ਸ਼ਹੀਦ ਸਾਡੇ ਸਾਰੇ ਪਰਿਵਾਰ ਅਸੀਂ ਸੇਫਟੀ ਮੰਗਦੇ ਹਾਂ ਉਹਨਾਂ ਦੀ। ਪਹਿਲਾਂ ਤਾਂ ਉਹਨਾਂ ਦਾ ਅਸੀਂ ਜ਼ਿੰਦਗੀ ਮੰਗਦੇ ਹਾਂ, ਪਰ ਜੇ ਸ਼ਹੀਦ ਦੀ ਕੁਰਬਾਨੀ ਦੇਣੀ ਪੈਂਦੀ ਤਾਂ ਪਤਾ ਨਹੀਂ ਕਿਸ ਵੇਲੇ। ਹੁਣ ਦੇਖੋ ਸਾਡੇ ਕਸ਼ਮੀਰ ਦੇ ਹਾਲ ਤੱਕ ਕਿੰਨੀਆਂ ਸ਼ਹਾਦਤਾਂ ਹੋ ਰਹੀਆਂ ਲਗਾਤਾਰ, ਮੇਰੇ ਖਿਆਲ ਹਰ ਮਹੀਨੇ 2-4 ਸ਼ਹਾਦਤਾਂ ਦੇ ਕਿੱਸੇ ਸਾਹਮਣੇ ਨਜ਼ਰ ਆ ਜਾਂਦੇ, ਨਾ ਚਾਹੁੰਦਿਆਂ ਵੀ।
ਲੇਕਿਨ ਸਰਕਾਰ ਨੇ ਉਹਨਾਂ ਦਾ ਹੱਥ ਫੜਿਆ। 1 ਕਰੋੜ ਰੁਪਏ ਦੀ ਧਨ ਰਾਸ਼ੀ ਦਿੱਲੀ ਦੇ ਵਿੱਚ ਵੀ ਕਿਸੇ ਵੀ ਸ਼ਹੀਦ ਦੇ ਲਈ ਔਰ ਪੰਜਾਬ ਦੇ ਵਿੱਚ ਵੀ ਤੁਰੰਤ ਉਸ ਪਰਿਵਾਰ ਦੇ ਲਈ ਜਾਰੀ ਕੀਤੀ ਜਾਂਦੀ ਹੈ। ਸਰਕਾਰ ਚਾਹੁੰਦੀ ਹੈ ਉਹਨਾਂ ਦੇ ਪਰਿਵਾਰ ਨੂੰ ਬਾਅਦ ਚੋਂ ਕਿਤੇ ਜਾਣਾ ਨਾ ਪਵੇ। ਉਹਨਾਂ ਲਈ ਅਸੀਂ ਜੋ ਕਰ ਸਕਦੇ ਹਾਂ, ਪੰਜਾਬ ਸਰਕਾਰ ਉਹਦੇ ਲਈ ਉਹਨਾਂ ਦੀ ਰਿਣਬੱਧ ਵੀ ਹੈ ਔਰ ਪ੍ਰਣਬੱਧ ਵੀ ਉਹਨਾਂ ਦੇ ਨਾਲ ਖੜੇ ਹੋਣ ਦੇ ਲਈ ਮੈਂ ਕਹਿ ਸਕਦਾ। ਧੰਨਵਾਦ।